ਗੁਰਦਾਸਪੁਰ ਪੁਲਿਸ ਨੇ ਸਿਵਲ ਹਸਪਤਾਲ ਦੇ ਵਿੱਚ ਤੋੜ ਭੰਨ ਕਰਨ ਅਤੇ ਲੋਕਾਂ ਨੂੰ ਕੁੱਟਣ ਵਾਲੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦੋਂ ਕਿ ਚਾਰ ਮੁਲਜ਼ਮਾਂ ਦੀ ਗ੍ਰਿਫਤਾਰੀ ਹਲੇ ਬਾਕੀ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਬਾਕੀ ਦੇ ਮੁਲਜ਼ਮਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕੁਝ ਹਥਿਆਰਬੰਦ ਮੁੰਡੇ ਜਿਹੜੇ ਨੇ ਇਸ ਹਸਪਤਾਲ ਦੇ ਵਿੱਚ ਪਹੁੰਚੇ, ਉਹਨਾਂ ਨੇ ਗੁੰਡਾਗਰਦੀ ਕੀਤੀ, ਲੋਕਾਂ ਤੇ ਹਮਲਾ ਕੀਤਾ ਤੇ ਹਸਪਤਾਲ ਦੇ ਸਮਾਨ ਦੀ ਤੋੜ ਭੰਨ ਕੀਤੀ, ਜਿਸ ਤੋਂ ਬਾਅਦ ਹਸਪਤਾਲ ਦੇ ਸਟਾਫ ਦੇ ਵੱਲੋਂ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਦਰਜ ਕਰਵਾਈ ਗਈ ਤੇ ਅੱਜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਮੁਲਜ਼ਮਾਂ ਨੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ, ਜਿਸ ਦੀ ਭਰਪਾਈ ਜਿਹੜੀ ਆ ਉਹਨਾਂ ਤੋਂ ਕਰਵਾਈ ਜਾਵੇਗੀ।
ਜਿਹੜਾ ਜਾਇਜ਼ਾ ਲਿਆ ਗਿਆ ਸੀਗਾ, ਉਹ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਵੱਲੋਂ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮੌਸੂਲ ਹੋ ਗਈ ਸੀ, ਜਿਹਦੇ 'ਚ ਇੱਕ FIR number ਜਿਹੜੀ ਹੈਗੀ ਸਦਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ ਤੇ ਉਹਦੇ 'ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕੇਅਰ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ, ਉਹਦੀ ਸੈਕਸ਼ਨ 4 ਦੇ ਇਲਾਵਾ BNS ਦੀ ਧਾਰਾ ਦੇ ਤਹਿਤ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ FIR ਜਿਹੜੀ ਹੈਗੀ ਇਹਦੇ 'ਚ ਦਰਜ ਕੀਤੀ ਹੈਗੀ ਔਰ ਇਹਦੇ 'ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ। ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਇਹ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ DC ਸਾਹਿਬ ਇੱਕ
ਸਰ, ਕਿੰਨੇ ਕਿੰਨੇ ਬੰਦੇ ਦੋਨੋਂ ਇਨਵੋਲਵਮੈਂਟ ਹੈਗੀ ਸਾਰੀ?
ਦੇਖੋ ਜੀ, ਅਭੀ ਤਾਂ ਐਜ਼ ਆਫ now ਜਿਹੜਾ ਅੱਠ ਬੰਦਿਆਂ ਦਾ ਇਨਵੋਲਵਮੈਂਟ ਆਇਆ, ਚਾਰ ਬੰਦੇ ਅਰੈਸਟ ਹੋ ਗਏ, ਬਾਕੀਆਂ ਨੂੰ ਅਸੀਂ ਫੜ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਉਹ DC ਸਾਹਿਬ ਤੁਹਾਨੂੰ
ਸਰ, ਜਿੱਦਾਂ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਜਿਹੜਾ ਉਹ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਆਲਰੇਡੀ ਇਹਦੇ ਤੋਂ ਸਖਤ ਹੈ because non bailable sections ਹੈਗੇ ਐਂਡ will ਜਿਹੜਾ ਇਹਨਾਂ ਨੂੰ ਬ੍ਰੌਟ ਟੂ ਜਸਟਿਸ ਲਿਆਵਾਂਗੇ, ਇਹਦੇ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
ਟੋਟਲ ਸਰ ਕਿੰਨੇ ਬੰਦੇ ਨੇ ਹੁਣ ਤੱਕ?
ਟੋਟਲ 8 ਬੰਦੇ ਹੈ ਜੀ, 8 ਬੰਦੇ।
ਜਿਹੜਾ ਡੈਮੇਜ ਹੈ, ਇਹ ਸਿਵਲ ਸਰਜਨ ਸਾਹਿਬ ਨੂੰ ਇੰਸਟਰਕਟ ਕੱਲ੍ਹ ਹੀ ਕਰ ਦਿੱਤਾ ਗਿਆ ਇਸ ਕਰ ਲਓ, ਜੋ as per medical act, other acts, rules ਦੇ ਅਧੀਨ ਜਿੰਨਾ ਵੀ ਡੈਮੇਜ ਉਹਨਾਂ ਨੇ ਕੀਤਾ ਹੈ, ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ।
ਭਰਪਾਈ ਕਿੱਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ?
ਇਹਨਾਂ ਦੇ ਕੋਲੋਂ, ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਭਰਪਾਈ ਕਰਨ।
ਜਿਹੜੇ 8 ਦੇ 8 ਇਨਵੋਲਵਮੈਂਟ ਹੈਗੀ ਸਾਰੀ?
ਹਾਂਜੀ।
ਠੀਕ ਹੈ, ਚਲੋ ਜੀ।
Sky News Punjab ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰੀਆ ਦੀ ਰਿਪੋਰਟ। ਗੁਰਦਾਸਪੁਰ ਪੁਲਿਸ ਨੇ ਸਿਵਲ ਹਸਪਤਾਲ ਦੇ ਵਿੱਚ ਤੋੜ ਭੰਨ ਕਰਨ ਅਤੇ ਲੋਕਾਂ ਨੂੰ ਕੁੱਟਣ ਵਾਲੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦੋਂ ਕਿ ਚਾਰ ਮੁਲਜ਼ਮਾਂ ਦੀ ਗ੍ਰਿਫਤਾਰੀ ਹਲੇ ਬਾਕੀ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਬਾਕੀ ਦੇ ਮੁਲਜ਼ਮਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕੁਝ ਹਥਿਆਰਬੰਦ ਮੁੰਡੇ ਜਿਹੜੇ ਨੇ ਇਸ ਹਸਪਤਾਲ ਦੇ ਵਿੱਚ ਪਹੁੰਚੇ, ਉਹਨਾਂ ਨੇ ਗੁੰਡਾਗਰਦੀ ਕੀਤੀ, ਲੋਕਾਂ ਤੇ ਹਮਲਾ ਕੀਤਾ ਤੇ ਹਸਪਤਾਲ ਦੇ ਸਮਾਨ ਦੀ ਤੋੜ ਭੰਨ ਕੀਤੀ, ਜਿਸ ਤੋਂ ਬਾਅਦ ਹਸਪਤਾਲ ਦੇ ਸਟਾਫ ਦੇ ਵੱਲੋਂ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਦਰਜ ਕਰਵਾਈ ਗਈ ਤੇ ਅੱਜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਮੁਲਜ਼ਮਾਂ ਨੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ, ਜਿਸ ਦੀ ਭਰਪਾਈ ਜਿਹੜੀ ਆ ਉਹਨਾਂ ਤੋਂ ਕਰਵਾਈ ਜਾਵੇਗੀ।
ਜਿਹੜਾ ਜਾਇਜ਼ਾ ਲਿਆ ਗਿਆ ਸੀਗਾ, ਉਹ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਵੱਲੋਂ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮੌਸੂਲ ਹੋ ਗਈ ਸੀ, ਜਿਹਦੇ 'ਚ ਇੱਕ FIR number ਜਿਹੜੀ ਹੈਗੀ ਸਦਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ ਤੇ ਉਹਦੇ 'ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕੇਅਰ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ, ਉਹਦੀ ਸੈਕਸ਼ਨ 4 ਦੇ ਇਲਾਵਾ BNS ਦੀ ਧਾਰਾ ਦੇ ਤਹਿਤ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ FIR ਜਿਹੜੀ ਹੈਗੀ ਇਹਦੇ 'ਚ ਦਰਜ ਕੀਤੀ ਹੋਈ ਔਰ ਇਹਦੇ 'ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ। ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਇਹ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ, ਉਹ ਤੁਹਾਨੂੰ DC ਸਾਹਿਬ ਇੱਕ
ਸਰ, ਕਿੰਨੇ ਕਿੰਨੇ ਬੰਦੇ ਦੋਨੋਂ ਇਨਵੋਲਵਮੈਂਟ ਹੈਗੀ ਸਾਰੀ?
ਦੇਖੋ ਜੀ, ਅਭੀ ਤਾਂ ਐਜ਼ ਆਫ now ਜਿਹੜਾ ਅੱਠ ਬੰਦਿਆਂ ਦਾ ਇਨਵੋਲਵਮੈਂਟ ਆਇਆ, ਚਾਰ ਬੰਦੇ ਅਰੈਸਟ ਹੋ ਗਏ, ਬਾਕੀਆਂ ਨੂੰ ਅਸੀਂ ਕਰ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਉਹ DC ਸਾਹਿਬ ਤੁਹਾਨੂੰ
ਸਰ, ਜਿੱਦਾਂ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਜਿਹੜਾ ਉਹ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਖਤ ਕਾਰਵਾਈ
ਦੇਖੋ ਜੀ, ਆਲਰੇਡੀ ਇਹਦੇ ਤੋਂ ਸਖਤ ਹੈ because non bailable sections ਹੈਗੇ ਐਂਡ will ਜਿਹੜਾ ਇਹਨਾਂ ਨੂੰ ਗੋ ਟੂ ਜਸਟਿਸ ਲਿਆਵਾਂਗੇ, ਇਹਦੇ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
ਟੋਟਲ ਸਰ ਕਿੰਨੇ ਬੰਦੇ ਨੇ ਹੁਣ ਤੱਕ?
ਟੋਟਲ 8 ਬੰਦੇ ਹੈ ਜੀ, 8 ਬੰਦੇ।
ਜਿਹੜਾ ਡੈਮੇਜ ਹੈ, ਇਹ ਸਿਵਲ ਸਰਜਨ ਸਾਹਿਬ ਨੂੰ ਇੰਸਟਰਕਟ ਕੱਲ੍ਹ ਹੀ ਕਰ ਦਿੱਤਾ ਗਿਆ, ਅਰੈਸਟ ਕਰ ਲਓ। ਜੋ as per medical act, other acts, rules ਦੇ ਅਧੀਨ ਜਿੰਨਾ ਵੀ ਡੈਮੇਜ ਉਹਨਾਂ ਨੇ ਕੀਤਾ ਹੈ, ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ।
ਭਰਪਾਈ ਕਿੱਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ?
ਇਹਨਾਂ ਦੇ ਕੋਲੋਂ, ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਭਰਪਾਈ ਕਰਨ।
ਜਿਹੜੇ 8 ਦੇ 8 ਇਨਵੋਲਵਮੈਂਟ ਹੈਗੀ ਸਾਰੀ?
ਹਾਂਜੀ।
ਠੀਕ ਹੈ, ਚਲੋ ਜੀ।
Sky News Punjab ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰੀਆ ਦੀ ਰਿਪੋਰਟ।